ਹੈਲੋ।
ਹਾਂਜੀ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀ।
ਹਾਂਜੀ ਹਾਂਜੀ।
ਮੈਡਮ, ਧੁਲੇਤੇ ਦੇ ਸੰਬੰਧੀ ਗੱਲਬਾਤ ਕਰਨੀ ਸੀ, ਹੈਗੇ ਦੋ ਕੁ ਮਿੰਟ ਜੀ ਤੁਹਾਡੇ ਕੋਲ?
ਦੱਸੋ।
ਮੈਡਮ, ਐਕਚੁਅਲੀ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਜੋ ਧੁਲੇਤੇ ਵਿੱਚ ਹੋਇਆ, ਮਤਲਬ ਉਹ ਕੀ ਸੀਗਾ ਪੂਰਾ ਮਾਮਲਾ ਅਤੇ ਕੀ ਉਹਦੇ 'ਤੇ ਅਪਡੇਟ ਆ?
ਨਹੀਂ, ਅਪਡੇਟ ਤਾਂ ਹੁਣ ਜਿੱਦਾਂ ਕੁਛ ਵੀ ਨਹੀਂ, ਉਹ ਆਪਾਂ ਜਿੱਦਣ ਮੈਂ ਇੱਕ ਦਿਨ ਮੰਡੇ ਨੂੰ ਗਈ ਸੀਗੀ ਉੱਥੇ।
ਓਕੇ ਜੀ।
ਪਲੇਗਰਾਊਂਡ ਦੀ ਜਗ੍ਹਾ ਪੰਚਾਇਤ ਦੀ ਜਗ੍ਹਾ ਹੈਗੀ ਆ ਉੱਥੇ, ਜਿਹੜੇ ਬਾਜੀਗਰ ਬਸਤੀ ਵਾਲਿਆਂ ਨੇ ਰੱਖੀਆਂ ਸੀਗੀਆਂ ਆਪਣੀਆਂ ਪਾਥੀਆਂ ਵਗੈਰਾ।
ਹਾਂਜੀ ਹਾਂਜੀ।
ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਆਪਾਂ ਇੱਥੇ ਕਮਿਊਨਿਟੀ ਹਾਲ ਬਣਾਉਣਾ ਤੇ ਇੱਕ ਬਣਾਉਣਾ ਗਰਾਊਂਡ। ਉਹ ਕਹਿੰਦੇ ਠੀਕ ਆ, ਉਹਨਾਂ ਨੇ ਤਾੜੀਆਂ ਵਗੈਰਾ ਮਾਰੀਆਂ, ਕਹਿੰਦੇ ਵੀ ਜਿਹੜਾ, ਮੈਂ ਕਿਹਾ ਸਮਾਨ ਸਮੂਨ ਆਪਣਾ ਇੱਥੋਂ ਚੱਕ ਲਿਓ।
ਹੂੰ ਹੂੰ। ਹੂੰ ਹੂੰ।
ਤੇ ਕਹਿੰਦੇ ਠੀਕ ਆ।
ਹੂੰ।
ਅਗਲੇ ਉਸੇ ਦਿਨ ਸ਼ਾਮ ਨੂੰ ਸਰਪੰਚ ਮਤਾ ਪਾ ਕੇ ਲੈ ਆਇਆ। ਚਲੋ ਜੀ, ਉਹ ਦੂਜਾ ਮਤਾ ਤਾਂ ਹਾਂ, ਮਤਾ ਮੇਰੀ ਗੈਰ ਹਾਜ਼ਰੀ 'ਚ ਉਹਨੇ ਪਾਇਆ, ਉਹਨੇ ਮਤਾ ਪਾ ਦਿੱਤਾ।
ਓਕੇ। ਓਕੇ।
ਔਰ ਅਗਲੇ ਦਿਨ ਮੈਂ ਉਹਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਕੋਈ ਨਹੀਂ ਵੀ ਜੇ ਮਾੜਾ ਮੋਟਾ ਕੋਈ ਲੜਾਈ ਹੋਣ ਦਾ ਖਤਰਾ ਹੈ ਨਾ, ਤਾਂ ਤੁਸੀਂ ਪੁਲਿਸ ਪ੍ਰੋਟੈਕਸ਼ਨ ਲੈ ਕੇ ਵੀ ਆਪਾਂ ਇਹ ਦੂਜਾ ਕਰਵਾ ਦਿਆਂਗੇ।
ਹੂੰ ਹੂੰ।
ਉਹ ਅਰਲੀ ਜਾ ਉੱਥੇ ਪਹੁੰਚਿਆ ਜੇਸੀਬੀ ਲੈ ਕੇ।
ਓਕੇ।
ਹਾਂ ਹਾਂ, ਤੇ ਉਹ ਥੋੜਾ ਜਿਹਾ ਤਾਂ ਇਸ਼ੂ ਕ੍ਰੀਏਟ ਹੋ ਗਿਆ, ਬਟ ਹੋ ਗਿਆ ਸੌਟ ਆਊਟ, ਕੋਈ ਏਡੀ ਗੱਲ ਨਹੀਂ ਹੈਗੀ।
ਨਹੀਂ ਮੈਮ, ਜਿਹੜਾ ਉਹਦੇ ਮਤਲਬ ਸਰਪੰਚ ਨੇ ਉੱਥੇ ਕਾਰਵਾਈ ਕੀਤੀ ਆ, ਤੁਹਾਡੀ ਨਿਗਰਾਨੀ ਤੋਂ ਬਾਹਰ ਹੀ ਹੋ ਕੇ ਕੀਤੀ ਉਹਨਾਂ ਨੇ ਉਹ ਕੰਮ?
ਕਾਹਦੀ ਕਾਰਵਾਈ?
ਜਿਹੜਾ ਉੱਥੇ ਉਹਨਾਂ ਜੇ ਸੀ ਬੀ ਵਗੈਰਾ ਚਲਵਾਈਆਂ ਜੋ ਸਰਪੰਚ ਦੇ ਤੁਸੀਂ ਕਹਿੰਦੇ ਆ।
ਉਹ ਨਹੀਂ, ਜਿੱਦਾਂ ਉਹ ਹੁਣ ਮੈਂ ਤਾਂ ਗਰਾਊਂਡ ਦੇਖ ਕੇ ਸੀ, ਆਪਾਂ ਗਰਾਊਂਡ ਗਰੂੰਡ ਸਾਫ਼ ਕਰਵਾਉਣਾ ਆ।
ਹਾਂ ਹਾਂ ਹਾਂ।
ਤਾਂ ਉਹ ਫਿਰ ਬਾਕੀ ਜਿੱਦਾਂ ਇਹ ਹੁਣ ਫੋਟੋਆਂ ਵਗੈਰਾ ਚੱਕ ਚੁੱਕ ਕੇ ਰੱਖਣ ਲੱਗ ਗਏ ਉੱਥੇ ਵੀ ਜੀ ਇਹ ਇੱਦਾਂ ਇਹ ਹੋ ਰਿਹਾ, ਉਹ ਹੋ ਰਿਹਾ।
ਹੂੰ ਹੂੰ ਹੂੰ।
ਬਟ ਇੱਡਾ ਇਸ਼ੂ ਹੈ ਨਹੀਂ ਸੀ ਜਿੰਨਾ ਉਹਨੂੰ ਕ੍ਰੀਏਟ ਕੀਤਾ ਗਿਆ ਹੈ।
ਨਹੀਂ ਮੈਮ, ਮੇਰਾ ਇਹ ਸੀਗਾ ਸਵਾਲ ਤੁਹਾਨੂੰ ਵੀ ਜੇ ਉਹ ਸਰਪੰਚ ਨੇ ਜਾਂ ਸੈਕਟਰੀ ਨੇ ਉੱਥੇ ਕੀਤਾ ਆ, ਵੀ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਕੀਤਾ ਕਿ ਤੁਹਾਡੇ ਮਨਜ਼ੂਰੀ ਲੈ ਕੇ ਇਹਨਾਂ ਨੇ ਕੀਤਾ ਇਹ ਵਾਲਾ ਕੰਮ?
ਨਹੀਂ, ਮੇਰੀ ਮਨਜ਼ੂਰੀ ਨਹੀਂ ਲਈ ਹੋਈ ਨਾ।
ਓਕੇ। ਇਹਨਾਂ ਨੇ ਆਪਣੀ ਮਰਜ਼ੀ ਨਾਲ ਕਰ ਲਿਆ ਜਾਣੀ ਕਿ ਜੋ ਵੀ ਕੀਤਾ।
ਹਾਂ ਹਾਂ। ਹਾਂ ਹਾਂ, ਬਿਲਕੁਲ ਬਿਲਕੁਲ।
ਬਟ ਮੈਮ, ਇੱਕ ਨਾ ਸਾਡੇ ਕੋਲ ਕਾਪੀ ਅਵੇਲੇਬਲ ਹੋਈ ਸੀ, ਜਿਹੜੀ ਕਾਪੀ ਤੁਸੀਂ ਸਾਈਨ ਕੀਤੇ ਹੋਏ ਆ ਅਤੇ ਥਾਣਾ ਮੁਖੀ ਨੂੰ ਭੇਜੀ ਹੋਈ ਆ ਉਹ ਵਾਲੀ।
ਉਹ ਨਹੀਂ, ਉਹ ਉਹਦੇ 'ਤੇ ਮੇਰੇ ਸਾਈਨ ਨਹੀਂ ਹੈਗੇ। ਉਹ ਸੁਪਰਡੈਂਟ ਦੇ ਸਾਈਨ ਆ।
ਪਰ ਮੈਡਮ ਸੁਪਰਡੈਂਟ ਮੈਮ ਦੇ ਸਾਈਨ ਆ ਉਹ। ਅਤੇ ਇਹਨਾਂ ਨੇ ਜੀ ਆਪਣੀ ਮਰਜ਼ੀ ਨਾਲ ਕਰ ਦਿੱਤੇ ਜੀ ਉਹ ਪ੍ਰੋਟੈਕਸ਼ਨ ਵਗੈਰਾ ਆਪਣੀ ਮਰਜ਼ੀ ਨਾਲ ਇਹਨਾਂ ਨੇ ਪ੍ਰੋਵਾਈਡ ਕਹਿ ਦਿੱਤਾ ਕਰਨ ਨੂੰ?
ਹਾਂ, ਮੇਰੇ ਨਹੀਂ ਹੈਗੇ। ਉਹ ਜਗ੍ਹਾ ਤਾਂ ਦੇਖੋ ਪੰਚਾਇਤ ਦੀ ਸੀਗੀ, ਗਰਾਊਂਡ ਬਣਾਉਣਾ ਸੀ ਹੈ ਨਾ, ਗਰਾਊਂਡ ਬਣਾਉਣਾ ਸੀ, ਬਟ ਉਹਨੂੰ ਚਲੋ ਇੱਕ ਵਾਰੀ ਨੋਟਿਸ ਵਗੈਰਾ ਇਸ਼ੂ ਕਰ ਦਿੰਦੇ ਜਿਨ੍ਹਾਂ ਦੀ ਹੈ ਸੀ, ਤਾਂ ਉਹ ਇੱਕ ਵਾਰੀ ਚੱਕ ਚੁੱਕ ਲੈਂਦੇ।
ਹਾਂਜੀ। ਹੂੰ ਹੂੰ ਹੂੰ। ਹੂੰ ਹੂੰ। ਹੂੰ।
ਤੇ ਹੁਣ ਉਹ ਇਹ ਸਰਪੰਚ ਕਹੀ ਜਾਂਦਾ ਨਹੀਂ ਜੀ, ਉਹਨਾਂ ਨੇ ਕਹਿੰਦੇ ਆਪਣੇ ਆਪ ਖੋਲ੍ਹ ਲਈਆਂ ਸੀ।
ਹੂੰ।
ਤੇ ਉਹ ਜਿੱਦਾਂ ਜੇਸੀਬੀ ਨਾਲ ਜਿਹੜੇ ਢਾਰੇ ਢੂਰੇ ਮਾੜਾ ਮੋਟਾ ਸੀ, ਉਹ ਕਿਤੇ ਉਹ ਖੁੱਲਰ ਖੁੱਲਰ ਗਿਆ ਹੋਣਾ ਆ, ਹੈ ਨਾ।
ਹੂੰ ਹੂੰ ਹੂੰ। ਅਤੇ ਪਰ ਮੈਡਮ, ਸਾਡੀ ਇਸ ਸਾਡੀ ਮੈਮ ਇਸ ਸੰਬੰਧੀ ਸਰਪੰਚ ਨਾਲ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਆ ਵੀ ਅਸੀਂ ਸਾਰੇ ਪ੍ਰੋਸੀਜਰ ਫੋਲੋ ਕਰਕੇ ਫਿਰ ਕੰਮ ਕੀਤਾ ਆ।
ਕੋਈ ਨਹੀਂ, ਉਹ ਦੂਜਾ ਹੋ ਗਿਆ ਸੌਟ ਆਊਟ, ਕੋਈ ਗੱਲ।
ਅਤੇ ਇਸ ਸੰਬੰਧੀ ਜਿੱਦਣ ਤੁਸੀਂ ਢਵਾ ਰਹੇ ਸੀਗੇ ਉੱਥੇ, ਅਤੇ ਉਹ ਸੈਕਟਰੀ ਕਹਿੰਦਾ ਜੀ ਮੈਨੂੰ B D P O madam ਦਾ ਫੋਨ ਆਇਆ, ਮੈਂ ਸਰਕਾਰੀ ਗੱਡੀ ਲੈ ਕੇ ਗਿਆ ਆ, ਵੀ ਮੈਂ ਬਿਨਾਂ ਨੋਟਿਸ ਕੀਤੇ ਥੋੜ੍ਹਾ ਗਿਆ ਆ।
ਹੈਲੋ।
ਜੀ।
ਇਹ ਸਰ ਪੰਚਾਇਤ ਸੈਕਟਰੀ ਸੁਰਜੀਤ ਸਿੰਘ ਜੀ ਬੋਲ ਰਹੇ ਹੋ?
ਜੀ ਸਰ, ਜੀ।
ਸਰ, ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀ।
ਜੀ।
ਸੈਕਟਰੀ ਸਾਹਿਬ, ਇੱਕ ਪਿੰਡ ਧੁਲੇਤੇ ਦੇ ਵਿੱਚ ਤੁਹਾਡੇ ਵੱਲੋਂ ਇੱਕ ਪੰਚਾਇਤੀ ਕਬਜ਼ਾ ਚੁਕਾਇਆ ਗਿਆ।
ਜੀ।
ਸਰ, ਉਸ ਸੰਬੰਧੀ ਜਾਣਕਾਰੀ ਲੈਣ ਨੂੰ ਫੋਨ ਕੀਤਾ ਸੀ।
ਇਸ ਤਰ੍ਹਾਂ ਜੀ, ਸਾਡੇ ਵੱਲੋਂ ਪੰਚਾਇਤ ਵੱਲੋਂ ਇੱਕ ਮਤਾ ਪਾ ਕੇ ਬੀਡੀਓ ਸਾਹਿਬ ਦੇ ਦਫ਼ਤਰ ਵਿਖੇ ਦਿੱਤਾ ਗਿਆ ਸੀਗਾ ਕਿ ਮਤਲਬ ਕਿ ਖਸਰਾ ਨੰਬਰ ਥੋੜਾ ਮੈਨੂੰ ਭੁੱਲ ਗਿਆ, ਤਰਵੰਜਾ ਸੰਤਾਲੀ ਖਸਰਾ ਨੰਬਰ, ਜਿਸ ਦਾ ਦਸ ਮਰ ਦਸ ਕਨਾਲ ਚਾਰ ਮਰਲੇ ਜਗ੍ਹਾ ਹੈ, ਉਹ ਗਰਾਊਂਡ ਦੇ ਨਾਮ ਹੈਗੀ ਹੈ, ਪਲੇ ਗਰਾਊਂਡ ਦੇ ਨਾਮ।
ਹੂੰ ਹੂੰ ਓਕੇ ਜੀ।
ਤੇ ਉਹਦੇ ਵਿੱਚ ਮਤਲਬ ਕਿ ਐਤਵਾਰ ਦੇ ਦਿਨ ਕੁਝ ਲੋਕਾਂ ਵੱਲੋਂ ਉਹਦੇ ਕੰਧ ਕਰ ਲਈ ਗਈ ਸੀ, ਕਬਜ਼ਾ ਕੀਤਾ ਗਿਆ ਸੀਗਾ।
ਹੂੰ ਹੂੰ
ਤੇ ਜਦੋਂ ਕਿ ਜਿਹੜੀ ਗ੍ਰਾਮ ਪੰਚਾਇਤ ਹੈ, ਉੱਥੇ ਦੇ ਜਿਹੜੇ ਲੋਕਲ ਉਸ ਕਲੋਨੀ ਦੇ ਵਾਸੀ ਨੇ, ਉਹਨਾਂ ਨੂੰ ਇੱਕ ਤਾਂ ਕਮਿਊਨਿਟੀ ਹਾਲ ਉਹਨਾਂ ਦੇ ਗਰੀਬ ਪਰਿਵਾਰ ਨੇ ਉਹਨਾਂ ਦੇ ਬੇਟੀਆਂ ਦੇ ਜਾਂ ਹੋਰ ਛੋਟੇ ਮੋਟੇ ਪ੍ਰੋਗਰਾਮਾਂ ਲਈ ਕਮਿਊਨਿਟੀ ਹਾਲ ਬਣਾ ਕੇ ਦੇਣਾ ਚਾਹੁੰਦੀ ਹੈ ਤੇ ਨਾਲ ਉਹਨਾਂ ਦੇ ਬੱਚਿਆਂ ਦੇ ਖੇਡਣ ਵਾਸਤੇ ਇੱਕ ਪਲੇ ਗਰਾਊਂਡ ਬਣਾ ਕੇ ਦੇਣਾ ਚਾਹੁੰਦੀ, ਜਿਸ ਨਾਲ ਉਹ ਸਾਰੇ ਸਹਿਮਤ ਨੇ, ਉਹਨਾਂ ਨੇ ਲਿਖ ਕੇ ਵੀ ਦਿੱਤਾ ਹੋਇਆ ਜੀ।
ਹੂੰ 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 ਹੂੰ
ਉਹ ਅਸੀਂ ਤੁਹਾਨੂੰ ਕਾਪੀ ਵੀ ਹੁਣ ਪ੍ਰੋਵਾਈਡ ਕਰਵਾ ਦਿਆਂਗੇ ਜੀ।
ਹਾਂ,
ਤੇ ਦੂਜੀ ਬੇਨਤੀ ਸੀ, ਜਦੋਂ ਉਸ ਕਬਜ਼ੇ ਨੂੰ ਛਡਾਉਣ ਵਾਸਤੇ ਮਤਲਬ ਕਿ ਥੋੜਾ ਕੁ ਸਰਪੰਚ ਸਾਹਿਬ ਕਾਹਲੇ ਪੈ ਗਏ ਤੇ ਮੈਨੂੰ ਛੁੱਟੀ ਸੀਗੀ ਮੰਗਲਵਾਰ, ਤੇ ਮਤਲਬ ਕਿ ਪਤਾ ਲੱਗਾ ਸੀਗਾ ਕਿ ਉਹ ਮਤਲਬ ਪੁਲਿਸ ਪ੍ਰੋਟੈਕਸ਼ਨ ਮਿਲੀ ਨਹੀਂ ਆ ਤੇ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਉੱਥੇ।
ਹੂੰ ਹੂੰ ਹੂੰ
ਮੈਂ ਫਿਰ ਜਾ ਕੇ ਉਹ ਰੁਕਵਾਇਆ, ਕਿਉਂਕਿ ਉੱਥੇ ਕੋਈ ਵੀ ਡਿਸਪਿਊਟ ਖੜਾ ਹੋ ਸਕਦਾ ਸੀਗਾ, ਕੁਝ ਵੀ ਹਾਦਸਾ ਵਾਪਰ ਸਕਦਾ ਸੀਗਾ, ਦੋ ਧਿਰਾਂ ਸੀਗੀਆਂ, ਤੇ ਉਹ ਮੈਂ ਰੁਕਵਾਉਣ ਗਿਆ ਸੀ ਜੀ।
ਹੂੰ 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 ਤੇ
ਤੇ ਹਾਂਜੀ, ਬਾਕੀ ਜਿਹੜੀ ਗੱਲ ਹੈਗੀ ਜੀ, ਕਿਉਂਕਿ ਇਹ ਸਰਕਾਰ ਸਾਨੂੰ ਤਨਖਾਹ ਦਿੰਦੀ ਹੈ ਸਰਕਾਰੀ ਨੌਕਰੀ ਕਰਨ ਦੀ, ਸਰਕਾਰੀ ਪ੍ਰਾਪਰਟੀ ਦੀ ਸਾਂਭ ਸੰਭਾਲ ਦੀ, ਤੇ ਮੈਂ ਸਮਝਦਾ ਕਿ ਸਾਡੀ ਚੌਵੀ ਘੰਟੇ ਹੀ ਡਿਊਟੀ ਹੁੰਦੀ ਹੈ।
ਹੂੰ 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 ਬਿਲਕੁਲ।
ਤੇ ਇਸ ਬੇਸ ਤੇ ਇਸ ਬੇਸ ਤੇ ਜੀ ਮਤਲਬ ਕਿ ਮੇਰਾ ਇਹ ਪਰਸਨਲ ਸੀਗਾ ਕਿ ਚਲੋ ਉਹ ਜਗ੍ਹਾ ਤਾਂ ਜਿਹੜੀ ਆ ਛਡਵਾਈ ਜਾਏਗੀ ਸਰਕਾਰ ਦੀਆਂ ਹਦਾਇਤਾਂ ਨੇ, ਕਿਉਂਕਿ ਸਰਕਾਰ ਵੱਲੋਂ ਪਿਛਲੇ ਸਮੇਂ 'ਚ ਵੀ ਲਗਭਗ ਗਿਆਰਾਂ ਹਜ਼ਾਰ ਏਕੜ ਦੇ ਕਰੀਬ ਮਾਫੀਆ ਤੋਂ ਜ਼ਮੀਨ ਛਡਵਾਈ ਜਾ ਚੁੱਕੀ ਹੈ, ਤੇ ਇਹ ਵੀ ਇੱਕ ਵਧੀਆ ਕਦਮ ਸੀ, ਪਰ ਸਾਨੂੰ ਪੁਲਿਸ ਪ੍ਰੋਟੈਕਸ਼ਨ ਜਿਹੜੀ ਉਸ ਟਾਈਮ ਪ੍ਰੋਵਾਈਡ ਨਹੀਂ ਸੀ ਹੋ ਸਕੀ, ਤੇ ਮੈਂ ਜਾ ਕੇ ਉਹਨੂੰ ਰੁਕਵਾਇਆ ਸੀ ਕਿ ਕੋਈ ਵਿਵਾਦ ਨਾ ਖੜਾ ਹੋਵੇ।
ਹੂੰ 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 ਇਹ ਸੈਕਟਰੀ ਸਾਹਿਬ, ਗੱਲ ਪਤਾ ਕੀ ਆ, ਤੁਸੀਂ ਤਾਂ ਆਪਣੀ ਡਿਊਟੀ ਕੰਨੇ ਆ ਜਾ ਕੇ ਨਿਭਾ ਦਿੱਤੀ, ਰੁਕਵਾ ਦਿੱਤਾ, ਬਟ ਜੋ ਖਬਰਾਂ ਪ੍ਰਕਾਸ਼ਿਤ ਹੋਈਆਂ, ਖਬਰਾਂ ਦੇ ਵਿੱਚ ਤੁਹਾਡੇ ਜੋ ਵੀਡੀਪੀਓ ਮੈਡਮ ਆ, ਉਹਨਾਂ ਦਾ ਇਹ ਕਹਿਣਾ ਆ ਵੀ ਜੋ ਵੀ ਇਹਨਾਂ ਨੇ ਕੀਤਾ ਸਰਪੰਚ ਨੇ ਜਾਂ ਸੈਕਟਰੀ ਨੇ, ਇਹ ਮੇਰੇ ਨੂੰ ਬਿਲਕੁਲ ਵੀ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਜੀ ਹਾਂਜੀ
ਇਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਉੱਥੇ ਜੋ ਵੀ ਕੀਤਾ, ਕਬਜ਼ਾ ਛੁਡਵਾਉਣ ਦੇ ਲਈ ਮਸ਼ੀਨਾਂ ਲਿਆਂਦੀਆਂ ਜਾਂ ਜੋ ਵੀ ਅਮਲਾ ਵਰਤਿਆ ਨਾ ਤੁਸੀਂ, ਤੇ ਉਹ ਤੁਹਾਡੀ ਆਪਣੀ ਮਰਜ਼ੀ ਵਿੱਚ, ਤੁਹਾਡੇ ਬਰਖਲਾਫ ਉਹਨਾਂ ਨੇ ਇੱਕ ਲੈਟਰ ਵੀ ਜਾਰੀ ਕੀਤਾ ਹੋਇਆ ਕਾਰਵਾਈ ਕਰਨ ਵਾਸਤੇ।
ਹਾਂ ਹਾਂ ਹਾਂਜੀ ਹਾਂ
ਇਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਮੈਨੂੰ ਲੈਟਰ ਤਾਂ ਨਹੀਂ ਮਿਲਿਆ ਜੀ, ਪਰ ਮੈਂ ਤਾਂ ਮਤਲਬ ਕਿ ਡਿਸਪਿਊਟ ਨੂੰ ਜਾ ਕੇ ਰੋਕਿਆ ਹੈ।
ਹੂੰ
ਮੈਂ ਅਸੀਂ ਮਤਲਬ ਨਾ ਤਾਂ ਮੈਨੂੰ ਜੇਸੀਬੀ ਦਾ ਸੀ, ਜਦੋਂ ਪਤਾ ਲੱਗਾ ਕਿ ਸਰਪੰਚ ਸਾਹਿਬ ਨੇ ਜੇਸੀਬੀ ਲਾਈਆਂ ਹੋਈਆਂ ਨੇ ਉਸ ਮੇਨ ਮੁੱਦੇ ਨੂੰ, ਕਿਉਂਕਿ ਮੈਂ ਮੈਂ ਸੈਕਟਰੀ ਹਾਂ ਗ੍ਰਾਮ ਪੰਚਾਇਤ ਦਾ, ਠੀਕ ਹੈ ਜੀ।
ਹੂੰ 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 ਹੂੰ
ਤੇ ਗ੍ਰਾਮ ਪੰਚਾਇਤ ਜਿਹੜੀ ਆ, ਮੈਨੂੰ ਲੱਗਦਾ ਵੀ ਗ੍ਰਾਮ ਪੰਚਾਇਤ ਦਾ ਜੋ ਦਫ਼ਤਰ ਹੈ ਜਾਂ ਕੁਛ ਵੀ ਹੈ, ਉਹ ਚੌਵੀ ਘੰਟੇ ਹੀ ਖੁੱਲ੍ਹਾ ਹੋਣਾ ਚਾਹੀਦਾ।
ਹੂੰ
ਤੇ ਇਸ ਕਰਕੇ ਮੈਂ ਆਪਣੀ ਡਿਊਟੀ ਸਮਝਦੇ ਹੋਏ ਉਹਨੂੰ ਰੁਕਵਾਇਆ ਹੈ ਉਸ ਚੀਜ਼ ਨੂੰ ਕਿ ਉਹਨਾਂ ਦਾ ਡਿਸਪਿਊਟ ਨਾ ਬਣੇ, ਕਿਉਂਕਿ ਸਰਕਾਰ ਜਿੰਨਾ ਚਿਰ ਪ੍ਰਸ਼ਾਸਨ ਸਾਨੂੰ ਇਜਾਜ਼ਤ ਨਹੀਂ ਦਿੰਦਾ, ਸਿਕਿਉਰਿਟੀ ਨਹੀਂ ਦਿੰਦਾ, ਓਨਾ ਚਿਰ ਅਸੀਂ ਇਹ ਕੰਮ ਨਹੀਂ ਕਰ ਸਕਦੇ ਤੇ ਉਹ ਦੋ ਧਿਰਾਂ ਵਿੱਚ ਬਹੁਤ ਲੜਾਈ ਹੋ ਸਕਦੀ ਸੀ।
ਹੂੰ ਹੂੰ ਤੇ ਸਰ ਬਿਲਕੁਲ ਗੱਲ, ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਸਰਪੰਚ ਦੀ ਗਲਤੀ ਹੈ ਜੀ ਫਿਰ?
ਨਹੀਂ, ਗਲਤੀ ਨਹੀਂ ਜੀ, ਕਾਹਲੀ ਹੈ, ਗਲਤੀ ਨਹੀਂ, ਕਿਉਂਕਿ ਪ੍ਰੋਸੈਸ ਨਾਲ ਸ਼ੁਰੂ ਕੀਤਾ ਕੰਮ, ਗਲਤੀ ਨਹੀਂ।
ਕਾਹਲੀ ਆ। ਤੇ ਸ ਇੱਕ ਇੱਕ ਸੈਕਟਰੀ ਸਾਹਿਬ, ਲਾਸਟ ਮੇਰਾ ਕੁਐਸਚਨ ਆ, ਜੋ ਵੀ ਤੁਸੀਂ ਇੱਥੇ ਮਤੇ ਪਾਏ ਜਾਂ ਤੁਸੀਂ ਜੋ ਵੀ ਮੀਟਿੰਗਾਂ ਕੀਤੀਆਂ, ਇਹ ਸਭ ਕੁਝ ਬੀਡੀਪੀਓ ਮੈਡਮ ਦੇ ਧਿਆਨ ਵਿੱਚ ਸੀਗਾ ਜਾਂ ਨਹੀਂ?
ਹਾਂਜੀ ਹਾਂਜੀ, ਦੱਸਿਆ ਗਿਆ ਸੀਗਾ ਜੀ।
ਤੇ ਪਰ ਮੈਡਮ ਕਹਿ ਰਹੇ ਵੀ ਮੈਨੂੰ ਇਸ ਬਾਰੇ ਕੋਈ ਨੌਲੇਜ ਹੀ ਨਹੀਂ ਹੈਗੀ, ਜਦ ਕਿ ਸਾਡੇ ਕੋਲ ਜੋ ਹਾਰਡ ਕਾਪੀਆਂ ਪ੍ਰੋਵਾਈਡ ਕਰਵਾਈਆਂ ਗਈਆਂ ਸਰਪੰਚ ਸਾਹਿਬ ਵੱਲੋਂ, ਉਸ ਦੇ ਉੱਤੇ ਮੈਡਮ ਮੈਡਮ ਜੋ ਤੁਹਾਡੇ ਬੀਡੀਪੀਓ ਉਹਨਾਂ ਦੇ ਸਿਗਨੇਚਰ ਹੋਏ ਆ।
ਹਾਂਜੀ, ਇਹ ਤੁਸੀਂ ਮੈਡਮ ਹੋਣਾ ਨਾਲ ਵੀ ਗੱਲ ਕਰ ਸਕਦੇ ਹੋ ਜੀ।
ਹੂੰ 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 ਚਲੋ ਮਿਹਰਬਾਨੀ ਸਰ ਤੁਹਾਡੀ ਬਹੁਤ ਬਹੁਤ ਜੀ।
ਹਾਂਜੀ, Thank you ਜੀ, thank you very much ਜੀ।
okay ਓਕੇ ਜੀ।
ਪਿਛਲੇ ਦਿਨੀ ਤੁਸੀਂ ਦੇਖਿਆ ਵੱਖ-ਵੱਖ ਚੈਨਲਾਂ ਦੇ ਉੱਤੇ ਇੱਕ ਖਬਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਹ ਖਬਰ ਹੈ ਜੀ ਪਿੰਡ ਧੁਲੇਤਾ ਦੀ, ਜਿੱਥੇ ਕਿ ਕਿਹਾ ਜਾ ਰਿਹਾ ਵੀ ਸਰਪੰਚ ਦੇ ਵੱਲੋਂ ਅਹ, ਨਜਾਇਜ਼ ਕਬਜ਼ਾ ਛੁਡਵਾਏ ਗਏ ਆ, ਢਾਏ ਗਏ ਆ ਧੱਕੇ ਦੇ ਨਾਲ। ਤੇ ਉਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਧੁਲੇਤਾ ਤੋਂ ਸਰਪੰਚ ਸਾਹਿਬ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਜੋ ਇੱਕ ਤੁਹਾਡੇ ਪਿੰਡ ਦੀ ਵੀਡੀਓ ਵੱਖ-ਵੱਖ ਚੈਨਲਾਂ ਤੇ ਬੜੀ ਹੀ ਤੇਜ਼ੀ ਦੇ ਨਾਲ ਦਿਖਾਈ ਗਈ ਆ ਤੇ ਉਹਨੂੰ ਅਲੱਗ-ਅਲੱਗ ਟਾਈਟਲ ਵੀ ਦਿੱਤੇ ਗਏ ਆ, ਜਿਸ ਦੇ ਨਾਲ ਵੱਖ-ਵੱਖ ਧਰਮ ਜਾਂ ਜਾਤ ਨੂੰ ਜੋੜਿਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ
ਇਸ ਸੰਬੰਧੀ ਕੀ ਸੀ ਪੂਰਾ ਮਾਮਲਾ ਜੀ, ਦੱਸਣਾ ਚਾਹੋਗੇ?
ਹਾਂਜੀ ਸਰ ਜੀ, ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਸੱਚ ਦਾ ਆਵਾਜ਼ ਸੁਣਨ ਆਏ। ਸਾਡੀ ਜਦੋਂ ਵੀ ਅਸੀਂ ਕੋਈ ਕਾਰਵਾਈ ਕਰਦੇ ਹਾਂ ਪੰਚਾਇਤੀ, ਅਸੀਂ ਮਤੇ ਪਾ ਕੇ ਕਰਦੇ ਹਾਂ।
ਹੂੰ
ਅਸੀਂ ਨਸ਼ੇ ਖਿਲਾਫ ਲੜੇ ਹਾਂ ਮਤੇ ਪਾ ਕੇ।
ਹੂੰ
ਸਰਦਾਰ ਭਗਵੰਤ ਮਾਨ ਨੇ ਕਿਹਾ ਵੀ ਹਾਂ ਵੀ ਨਸ਼ਿਆਂ ਦੇ ਖਿਲਾਫ ਮੁਹਿੰਮ ਤੋਰੀ ਆ, ਅਸੀਂ ਸਾਰੇ ਪ੍ਰੋਪਰ ਤੌਰ ਤੇ ਮਤੇ ਪਾਏ।
ਹੂੰ ਹੂੰ
ਔਰ ਅਸੀਂ ਨਸ਼ੇ ਤੇ ਕੰਮ ਕਰਦੇ ਪਏ ਸੀ ਔਰ ਪਿੰਡ ਦੇ ਹੋਰ ਕੰਮ ਕਰਦੇ ਪਏ ਸੀ। ਕੁਝ ਕੁ ਧਿਰ ਵੱਲੋਂ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਪੰਚਾਇਤੀ ਜ਼ਮੀਨ ਠੀਕ
ਪੰਚਾਇਤੀ ਜ਼ਮੀਨ, ਸਾਡੀ ਜਿਹੜੀ ਪੰਚਾਇਤੀ ਜ਼ਮੀਨ ਵੀ ਰਜਿਸਟਰ ਆ, ਨੰਬਰੀ ਜ਼ਮੀਨ ਆ।
ਨੰਬਰ ਹੀ ਆ।
ਹਾਂਜੀ, ਉਹ ਸਾਡੀ ਹੈਗੀ ਗਰਾਊਂਡ, ਪਲੇ ਗਰਾਊਂਡ ਦੀ ਜ਼ਮੀਨ, ਉੱਥੇ ਬੰਦਿਆਂ ਤੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਅਸੀਂ ਉਹਨੂੰ ਰੋਕਿਆ ਉਹਨਾਂ ਨੂੰ।
ਹੂੰ ਹੂੰ
ਪੰਜ ਤਰੀਕ ਨੂੰ ਅਸੀਂ ਮਤਾ ਪਾਇਆ, ਪੰਜ ਤਰੀਕ ਦਾ ਮਤਾ ਪਿਆ ਆ, ਅੱਠ ਤਰੀਕ ਨੂੰ ਘਟਨਾਕ੍ਰਮ ਹੁੰਦਾ।
ਓਕੇ।
ਅਸੀਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਵੀ ਤੁਸੀਂ ਇਹ ਕੰਮ ਨਾ ਕਰਿਓ, ਅਸੀਂ ਬੌਨ ਕੀਤਾ, ਉਹਨਾਂ ਨੇ ਫੇਰ ਵੀ ਕੰਧ ਕੀਤੀ, ਐਤਵਾਰ ਦੇ ਦਿਨ ਚੁਣਿਆ। ਉਸ ਤੋਂ ਬਾਅਦ ਚ ਅਸੀਂ ਆਪਣੇ ਮੈਡਮ ਸਾਹਿਬ ਨਾਲ ਕੰਟੈਕਟ ਕੀਤਾ ਸੀ, ਦੱਸਿਆ ਉਹਨਾਂ ਨੂੰ, ਪਹਿਲਾਂ ਵੀ ਉਹਨਾਂ ਦੇ ਨੋਟਿਸ 'ਚ ਲਿਆਤਾ ਸੀ। ਜਦੋਂ ਕੀਤਾ ਸੀ ਆਪਣਾ ਮਤੇ ਪਾ ਕੇ ਸਾਰਾ ਕੁਝ ਉਹਨਾਂ ਤੋਂ ਲੈਟਰ ਕਢਾ ਕੇ ਐਚ ਐਸ ਐਚ ਓ ਸਾਹਿਬ ਨੂੰ ਦੇ ਕੇ ਸਾਰੇ ਇਹਦੇ ਪੇਪਰਾਂ ਦੇ ਵਿੱਚ ਤੁਸੀਂ ਦੇਖਣਾ, ਆਹ ਐਚ ਐਸ ਓ ਸਾਹਿਬ ਦੇ ਅਧੂਰਾ ਕਰਾਇਆ ਸੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਪਹਿਲਾ ਜੋ ਲੈਟਰ ਹੈ, ਇਸ ਵਿੱਚ ਐਸਐਚਓ ਗੁਰਾਇਆ ਨੂੰ ਬੇਨਤੀ ਕੀਤੀ ਗਈ ਹੈ ਵੀ ਪੰਚਾਇਤ ਦਾ ਸਾਥ ਦੇਣ ਵਾਸਤੇ।
ਆਹ ਰਿਸੀਵਿੰਗ ਹੈ ਉਹਨਾਂ ਦੀ।
ਆ ਉਹਨਾਂ ਦੀ ਰਿਸੀਵ ਹੋਈ ਹੈ ਸੱਤ ਚਾਰ ਨੂੰ, ਸਮਾਂ ਲਗਭਗ ਤਿੰਨ ਪੰਤਾਲੀ ਪੀਐਮ।
ਹਾਂਜੀ ਹਾਂਜੀ।
ਇੱਕ ਹੋਰ ਲੈਟਰ ਹੈ ਜੀ ਇਹਨਾਂ ਦੇ ਕੋਲ
ਇਹ ਕਬਜ਼ੇ ਛਡਾਉਣ ਲਈ ਪਾਇਆ ਗਿਆ ਸੀ ਤਹਿਸੀਲਦਾਰ ਇੱਥੋਂ ਕਢਾਇਆ।
ਨਾਇਬ ਤਹਿਸੀਲਦਾਰ ਨੂੰ ਜੀ।
ਹਾਂਜੀ, ਕਢਾਇਆ ਸੀਗਾ ਇਹਨਾਂ ਤੋਂ।
ਇਹ ਹੈਗਾ ਸੱਤ ਦੋ ਦੋ ਹਜ਼ਾਰ ਪੱਚੀ ਦਾ ਜੀ।
ਹਾਂਜੀ, ਪੰਜ ਫਰਵਰੀ ਦਾ।
ਤੇ ਇਹਨਾਂ ਦੇ ਕੋਲ ਇੱਕ ਹੋਰ ਲੈਟਰ ਹੈ ਜਿਹਦੇ ਵਿੱਚ ਇਹਨਾਂ ਨੇ ਆਹ ਨਕਸ਼ਾ ਦਿਖਾਇਆ ਹੋਇਆ ਹੈ ਤੇ ਆਹ ਜੀ ਮਤੇ ਦੀ ਕਾਪੀ ਹੈ
ਹਾਂਜੀ, ਇਹ ਨਕਸ਼ਾ ਜੀ। ਹਾਂਜੀ, ਆ ਆ ਮਤਾ ਪੰਜ ਤਰੀਕ ਦਾ ਪਾਇਆ ਜੀ, ਇਹ ਤੇ ਡੇਟ ਵੀ ਲਿਖਿਆ, ਪੰਜ ਤਰੀਕ ਦਾ ਮਤਾ ਇਹ ਪਾਇਆ।
ਤੇ ਇਸ ਦੇ ਨਾਲ ਨਾਲ ਜੋ ਆਹ ਹੈਗੀ ਆਪਣੀ ਜੀ ਫਰਦ ਦੀ ਕਾਪੀ।
ਹਾਂਜੀ, ਫਰਦ ਦੀ ਕਾਪੀ ਹੈ।
ਤੇ ਸਰਪੰਚ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਜਿਸ ਤਰ੍ਹਾਂ ਵੀ ਤੁਸੀਂ ਛੁਡਵਾਇਆ, ਪਰ ਕੀ ਕਾਰਨ ਬਣਿਆ ਜੋ ਤੁਹਾਡੇ ਵੱਲੋਂ ਪ੍ਰੋਸੀਜਰ ਫੋਲੋ ਕੀਤਾ ਗਿਆ, ਇਹ ਤਾਂ ਕਾਨੂੰਨ ਦੇ ਅਨੁਸਾਰ ਕੀਤਾ ਗਿਆ, ਕੀ ਕਾਰਨ ਬਣਿਆ ਵੀ ਉੱਥੇ ਉਸ ਦਿਨ ਮੌਕੇ ਨਾਲ ਵਿਵਾਦ ਛਿੜ ਗਿਆ ਤੇ ਵਿਵਾਦ ਤੋਂ ਬਾਅਦ ਜੋ ਬੀਡੀਪੀਓ ਮੈਡਮ ਆ ਉਹ ਤੁਹਾਡੇ ਹੀ ਵਰ ਖਿਲਾਫ ਪ੍ਰੈਸ ਨੂੰ ਬਾਈਟ ਦਿੰਦੇ ਨੇ?
ਹਾਂਜੀ ਹਾਂਜੀ। ਸਰ ਜੀ, ਇਦਾਂ ਆ ਵੀ ਮੈਡਮ ਜਿਹੜੇ ਵੀਡੀਓ ਮੈਡਮ ਆ, ਉਹ ਵੀ ਸਰਕਾਰ ਦੀ ਜੌਬ ਕਰਦੇ ਪਏ ਆ।
ਹੂੰ
ਸਰਦਾਰ ਭਗਵੰਤ ਮਾਨ ਸਿੰਘ ਜੀ ਨੇ ਸਾਨੂੰ ਅਧਿਕਾਰ ਦਿੱਤੇ ਆ ਵੀ ਤੁਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਨੀ ਹੈ।
ਬਿਲਕੁਲ ਜੀ।
ਤੁਸੀਂ ਆਪੋ ਸਰਦਾਰ ਭਗਵੰਤ ਮਾਨ ਦੀ ਤੁਸੀਂ ਸਪੀਚ ਵੀ ਸੁਣੀ ਹੈ, ਉਹ ਕਹਿੰਦੇ ਤੁਸੀਂ ਆਪਣੇ ਪਿੰਡਾਂ ਦੇ ਆਪ ਤੁਸੀਂ ਮੁੱਖ ਮੰਤਰੀ ਆ, ਸਾਰਾ ਕੁਝ ਆਪ ਆ, ਹਨਾ।
ਇਹ ਸਰਪੰਚ ਹੁੰਦਾ ਹੀ ਹੈ ਜੀ, ਸਰਪੰਚ ਦੇ ਕੋਲ ਪੂਰਾ ਅਧਿਕਾਰ ਹੁੰਦਾ, ਪਬਲਿਕ ਨੇ ਦਿੱਤਾ।
ਹਾਂਜੀ ਹਾਂਜੀ। ਪਰ ਅਸੀਂ ਆਪਣੀ ਜੌਬ ਕਰਦੇ ਸਮੇਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਕੋਈ ਦੂਜਾ ਇਹਨਾਂ ਨਾਲ ਕੋਈ ਰੰਜਿਸ਼ ਹੈ ਜਾਂ ਕੁਝ ਵੀ।
ਹੂੰ ਹੂੰ
ਅਸੀਂ ਜਦੋਂ ਇਹਨਾਂ ਨੂੰ ਉੱਥੇ ਸਾਫ ਗਰਾਊਂਡ ਦਾ ਲੈਵਲ ਕਰਾਉਣ ਲਈ ਅਸੀਂ ਗਏ ਆ, ਪਹਿਲਾਂ ਇਹਨਾਂ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ, ਹਾਂ ਵੀ ਅਸੀਂ ਇਹ ਸਮਾਨ ਚੱਕ ਲੈਂਦੇ ਸਾਰਾ ਕੁਝ। ਬੰਦਿਆਂ ਨੇ ਜਿਹੜੇ ਮੂਹਰੇ ਦਿਖਾਉਂਦੇ ਆ ਨਾ ਕੋਈ ਵੀ ਝੁੱਗੀਆਂ ਪਾਈਆਂ ਸੀ ਜਾਂ ਪਾਥੀਆਂ ਰੱਖੀਆਂ ਸੀ, ਉਹ ਬੰਦੇ ਆਪੋ ਆਪਣਾ ਚੱਕ ਲਿਆ ਉਹਨਾਂ ਨੇ, ਸਾਰੇ ਪਸ਼ੂ ਖੋਲ ਲਏ, ਸਾਰਾ ਕੁਝ।
ਹੂੰ ਹੂੰ
ਇੱਕ ਦਿਨ ਪਹਿਲਾਂ ਅਲਟੀਮੇਟ ਦਿੱਤਾ ਸੀਗਾ ਉਹਨਾਂ ਨੂੰ, ਤੁਸੀਂ ਉੱਥੇ ਜਾ ਕੇ ਪੁੱਛ ਸਕਦੇ ਆ ਉਹਦੇ ਨੂੰ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ
ਅਲਟੀਮੇਟ ਦਿੱਤਾ ਇੱਕ ਦਿਨ ਪਹਿਲਾਂ, ਉਹਨਾਂ ਨੇ ਆਪਣਾ ਸਾਰਾ ਖੋਲ ਲਿਆ। ਔਰ ਜਦੋਂ ਅਸੀਂ ਅੱਗੇ ਵਧੇ ਆ ਤਾਂ ਅੱਗੇ ਕੰਧ ਕੀਤੀ ਹੋਈ ਸੀਗੀ ਇਹਨਾਂ ਸ਼ਰਾਰਤੀ ਅਨਸਰਾਂ ਵੱਲੋਂ।
ਅੱਛਾ ਜੀ, ਅੱਛਾ।
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਧ ਨੂੰ ਹਟਾ ਲਓ ਇੱਥੋਂ, ਵੀ ਇੱਟ ਚੱਕ ਲਓ, ਜਾਂ ਫਿਰ ਅਸੀਂ ਤਾਂ ਹੁਣ ਲੱਗੇ ਹੋਏ ਅਸੀਂ ਲੈਵਲ ਕਰਨਾ, ਅਸੀਂ ਤਾਂ ਪਰੇ ਕਰ ਹੀ ਦੇਣਾ।
ਹੂੰ
ਤੇ ਪਰ ਇਹਨਾਂ ਵੱਲੋਂ ਧਾਰਮਿਕ ਮੁੱਦਾ ਬਣਾਉਣ ਦੇ ਲਈ ਗੁਰੂ ਰਵਿਦਾਸ ਮਹਾਰਾਜ ਦੀਆਂ ਫੋਟੋਆਂ, ਇਹ ਆਪਣੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਏਦਾਂ ਹੀ ਢੇਰ ਕੂੜੇ ਦੇ ਵਿੱਚ ਲਿਆ ਕੇ ਰੱਖੀਆਂ ਗਈਆਂ।
ਹੂੰ ਹੂੰ ਹੂੰ
ਪਰ ਅਸੀਂ ਫੇਰ ਪਿੰਡ ਦੇ ਕਰਕੇ ਨਹੀਂ ਦੂਜਾ ਕੀਤਾ, ਅਸੀਂ ਇਹਨਾਂ ਤੇ ਕਾਰਵਾਈ ਕਰਾ ਸਕਦੇ ਵੀ ਇਹਨਾਂ ਨੇ ਸਾਡੀ ਬੇਅਦਬੀ ਕੀਤੀ ਗੁਰੂ ਸਾਹਿਬ ਸਾਹਿਬਾਨਾਂ ਦੀ।
ਬਿਲਕੁਲ ਬਿਲਕੁਲ ਜੀ।
ਪਰ ਅਸੀਂ ਫੇਰ ਚਲੋ ਮੈਡਮ ਨੂੰ ਦੱਸਿਆ ਸਾਰਾ ਕੁਝ, ਮੈਡਮ ਕਹਿੰਦੇ ਵੀ ਤੁਸੀਂ ਰੁਕ ਜਾਓ, ਤੁਸੀਂ ਅੱਗੇ ਨਹੀਂ ਵਧਣਾ, ਜੇ ਫੋਟੋਆਂ ਮੂਹਰੇ ਰੱਖਦੇ ਤੁਸੀਂ ਰੋਕਦਾ ਇੱਥੇ, ਅਸੀਂ ਉੱਥੇ ਰੋਕਤਾ, ਅਸੀਂ ਵਾਪਸ ਦੂਜਾ ਕਰ ਲਿਆ।
ਹੂੰ
ਕੁਝ ਕੁ ਬੰਦੇ ਆਏ, ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਆ ਕੇ ਸਾਡੇ ਪਿੰਡ ਨਾਅਰੇਬਾਜ਼ੀ ਕੀਤੀ ਗਈ ਤੇ ਉਸ ਤੋਂ ਬਾਅਦ ਹੋਰ ਉੱਥੇ ਸੰਖਿਆ ਵਧਣ ਲੱਗ ਪਈ ਤੇ ਇਹਨਾਂ ਨੇ ਪਾਰਟੀ ਨੂੰ ਕਿਸੇ ਨੂੰ ਫੋਨ ਕਰਕੇ ਆਪਣੇ ਨੂੰ ਬੁਲਾਇਆ।
ਹੂੰ ਹੂੰ
ਜਦੋਂ ਸੰਖਿਆ ਵਧਣ ਲੱਗੀ, ਉਹ ਕਹਿੰਦੇ ਵੀ ਤੁਹਾਡੇ ਅਸੀਂ ਹਵਾ ਕੱਢ ਦੇਣੀ ਆ, ਤੁਹਾਡੇ ਦੁਆ ਕਰ ਦੇਣਾ, ਅਸੀਂ ਫਿਰ ਉੱਥੋਂ ਚੱਲ ਗਏ, ਹਨਾ।
ਨਹੀਂ, ਇਹ ਤਾਂ ਚਲੋ ਜੀ ਸਾਰਿਆਂ ਨੇ ਦੇਖਿਆ ਹੀ ਹੈ ਜੋ ਉਸ ਦਿਨ ਹੋਇਆ, ਲਾਈਵ ਚੱਲੀ ਹੈ।
ਹਾਂਜੀ ਹਾਂਜੀ
ਜਿਹੜੀ ਤੁਸੀਂ ਉੱਥੇ ਕਬਜ਼ਾ ਛੁਡਵਾ ਰਹੇ ਸੀਗੇ, ਇਹਦੇ ਲਈ ਤੁਸੀਂ ਜਿਹੜੀ ਅਗਲੇ ਆਪਣੇ ਬਲਾਕ ਮੈਡਮ ਆ, ਬੀਡੀਪੀਓ ਮੈਡਮ ਆ, ਇਹਨਾਂ ਦੇ ਧਿਆਨ ਵਿੱਚ ਤੁਸੀਂ ਕਹਿੰਦੇ ਪੂਰਾ ਮਾਮਲਾ ਸੀਗਾ, ਇਹਨਾਂ ਵੱਲੋਂ ਹੀ ਤੁਹਾਨੂੰ ਪਰਮਿਸ਼ਨ ਦਿੱਤੀ ਗਈ ਸੀ ਵੀ ਤੁਸੀਂ ਉਹ ਵਾਲਾ ਕਰ ਲਓ।
ਹਾਂਜੀ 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 ਹਾਂਜੀ
ਇਹਦੇ ਕੋਈ ਤੁਹਾਡੇ ਕੋਲ ਐਵੀਡੈਂਸ, ਕੋਈ ਪ੍ਰੂਫ ਹੈ ਜੀ? ਤੁਸੀਂ
ਹਾਂਜੀ ਯਾਰ, ਵੀਡੀਓ ਰਿਕਾਰਡਿੰਗਾਂ ਸਾਡੇ ਕੋਲ ਜੀ, ਇਹਨਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲ ਹੈ, ਚਲਾ ਚਲਾਵਾਂਗੇ ਰਿਕਾਰਡਿੰਗਾਂ, ਤੁਸੀਂ ਦੇਖ ਲਓ, ਸਾਰਾ ਕੁਝ ਸਾਡੇ ਕੋਲ ਰਿਕਾਰਡਿੰਗ ਵੀ ਨਾ ਚੱਲ।
ਮੰਨ ਲਓ ਤੁਹਾਡੇ ਕੋਲ ਪੁਖਤਾ ਸਬੂਤ ਅੱਛੀ ਤੇ ਪਏ ਹੋਏ ਆ, ਤੇ ਫਿਰ ਸਰ ਕੀ ਕਾਰਨ ਬਣਿਆ ਜੋ ਇਹਨਾਂ ਵੱਲੋਂ ਇੱਕ ਸਰਪੰਚ ਤੇ ਇੱਕ ਸੈਕਟਰੀ ਤੇ ਗੱਲ ਸੁੱਟਣ ਦੀ ਗੱਲ ਕੀਤੀ ਗਈ ਵੀ ਜੋ ਇਹਨਾਂ ਦੀ ਗਲਤੀ ਨਾ ਹੋਇਆ, ਵੀ ਸਾਡੇ ਵੱਲੋਂ ਕੋਈ ਗਲਤੀ ਨਹੀਂ ਕੀਤੀ ਗਈ?
ਹਾਂਜੀ, ਪਏ ਆ ਜੀ ਸਾਰੇ। ਸਰ ਜੀ, ਉਹ ਮੈਡਮ ਨੇ ਤੁਹਾਨੂੰ ਦੱਸ ਸਕਦੇ ਆ, ਅਸੀਂ ਤਾਂ ਸਾਰਾ ਆਪਣੇ ਵੱਲੋਂ ਸਾਰਾ ਕੁਝ ਪੂਰਾ ਹੈ ਸਾਡਾ। ਅਸੀਂ ਤਾਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ, ਸਾਡੇ ਅਸੀਂ ਕਿਸੇ ਦਾ ਭੇਦਭਾਵ ਨਹੀਂ ਕਰਦੇ ਹੈਗੇ। ਜੋ ਸਰਕਾਰ ਨੇ ਸਾਨੂੰ ਜੌਬ ਦਿੱਤੀ ਆ, ਉਹ ਅਸੀਂ ਤਨਦੇਹੀ ਨਾਲ ਨਿਭਾ ਰਹੇ ਆ। ਜੇ ਕਿਤੇ ਗਲਤ ਹੋਵਾਂਗੇ, ਜੋ ਵੀ ਸਾਨੂੰ ਸਜ਼ਾ ਲਾਉਣੀ ਆ ਪ੍ਰਸ਼ਾਸਨ ਲਾ ਸਕਦਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜੋ ਸਰਪੰਚ ਸਾਹਿਬ ਇਸ ਵੇਲੇ ਸਾਨੂੰ ਡਾਕੂਮੈਂਟ ਦਿਖਾ ਰਹੇ ਨੇ, ਇਹ ਇਹਨਾਂ ਦੇ ਪਿੰਡ ਦਾ ਜੋ ਵੀ ਵੱਖ-ਵੱਖ ਲੋਕਾਂ ਵੱਲੋਂ ਸਾਈਨ ਕਰਕੇ ਦਿੱਤਾ ਹੋਇਆ, ਅਰਜ਼ੀ ਦਿੱਤੀ ਹੋਈ ਆ, ਤੇ ਬਾਕੀ ਹੋਰ ਵੀ ਡਾਕੂਮੈਂਟ ਇਹਨਾਂ ਨੇ ਸਾਨੂੰ ਦਿਖਾਏ ਆ, ਅਸੀਂ ਉਹ ਵੀ ਨਸ਼ਰ ਕਰਾਂਗੇ ਚੀਜ਼ ਨੂੰ। ਪਰ ਪਤਾ ਨਹੀਂ ਕੀ ਇਹੋ ਜਿਹਾ ਕਾਰਨ ਆ ਜੋ ਮੈਡਮ ਬੀਡੀਪੀਓ ਫਿਲੌਰ ਤੋਂ ਨੇ, ਉਹਨਾਂ ਦੇ ਵੱਖ-ਵੱਖ ਟੀਵੀ ਚੈਨਲਾਂ ਤੇ ਵੱਖ-ਵੱਖ ਬਿਆਨ ਨੇ, ਜਾਂ ਤਾਂ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਹੈਗਾ ਵੀ ਮੈਂ ਕੀ ਬਿਆਨ ਦੇਣੇ ਆ। ਪਹਿਲਾਂ ਉਹ ਬਿਆਨ ਕੁਝ ਹੋਰ ਦਿੰਦੇ ਆ ਜਿਸ ਦਿਨ ਕਾਰਵਾਈ ਹੁੰਦੀ ਆ, ਉਸ ਤੋਂ ਬਾਅਦ ਜਦੋਂ ਧਰਨਾ ਲੱਗਦਾ ਆ ਤੇ ਉਹਨਾਂ ਦੇ ਬਿਆਨ ਬਦਲ ਜਾਂਦੇ ਨੇ। ਸਾਡੇ ਵੱਲੋਂ ਵੀ ਸਵੇਰੇ ਨਾਲ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਸਾਡਾ ਫੋਨ ਕੱਟ ਦਿੱਤਾ ਗੱਲ ਵਿੱਚ ਕਰਦਿਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਜੋ ਧੁਲੇਤਾ ਦੇ ਵਿੱਚ ਕਾਰਵਾਈ ਹੋਈ ਆ ਉਹ ਜਾਇਜ਼ ਸੀ ਜਾਂ ਨਜਾਇਜ਼। ਜੁੜੇ ਰਹੋ ਇਸੇ ਤਰ੍ਹਾਂ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਜੀ।